ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਲਓ ਜੀ, ਸਵਾਗਤ ਹੈ ਤੁਹਾਡਾ ਉੱਨੀਵੇਂ ਵਲੌਗ 'ਚ।
ਕੀ ਬੋਲਾ ਤੂਨੇ?
ਸਾਡੇ ਭਰਾ ਨੇ ਬਾਈ ਫੋਨ ਲੈ ਲਿਆ ਨਵਾਂ ਨਵਾਂ ਨਿਊ।
ਜਿਹਨੇ ਟੌਰ ਕੱਢੀ ਹੈ, ਕਿ ਕਿਸ ਖੁਸ਼ੀ 'ਚ ਕੱਢੀ ਹੈ, ਤੁਸੀਂ ਦੱਸਣਾ ਚਾਹੋਗੇ?
ਤੇ ਕਿ ਅਸੀਂ ਅੱਜ ਵਧੀਆ ਮਾਹੌਲ ਹੈ, ਮੌਸਮ ਵਧੀਆ ਹੈ।
ਹਾਂ। ਹਾਂ।
ਮੈਂ ਕਿਹਾ ਮੌਸਮ ਨਵੀਂ ਨਵੀਂ ਕੋਟੀ ਲਿੱਤੀ ਨਾਲੇ।
ਓ ਬਾਈ,
मैं गरीब हूँ, मैं गरीब हूँ।
ਬਈ ਤੁਸੀਂ ਭਗਤੀ ਚ ਲੀਨ ਹੋਏ ਹੋਏ ਹੋ ਅੱਜ ਜੀ।
ਅਜੇ ਬਿਰਤੀ ਜੁੜੀ ਸਿੱਧੀ ਮਹਾਰਾਜ।
ਸੁੱਖਾ ਸੁੱਖਾ ਕਿਹਦੀ ਕਿਹਦੀ ਸ਼ਾਮਤ ਆਈ ਅੱਜ ਜੀ?
स्वागत तो करो हमारा।
ਸਾਡਾ ਪ੍ਰਾਣੀ ਆ ਗਿਆ ਜੀ ਤੇ ਇਹ ਇਹ ਬਿਮਾਰ ਹੋ ਗਿਆ ਸੀਗਾ ਜੀ ਕੱਲ ਕੱਲ ਬਿਮਾਰ ਹੋ ਗਿਆ ਸੀ ਤੇ ਅੱਜ ਠੀਕ ਆ ਥੋੜਾ ਜਿਹਾ।
कौन है ये लोग, कहां से आते हैं ये?
ਉਹ ਜੀ ਕਹਿੰਦੇ ਆ ਬੰਦਾ ਸੀ ਕਿਡਨੈਪ ਕਰ ਲਿਆ ਜੀ, ਕਈ ਦਿਨਾਂ ਤੋਂ ਹੱਥ ਨਹੀਂ ਆ ਰਿਹਾ ਸੀਗਾ।
क्या बात है सर, क्या बात है सर।
ਸਤਿ ਸ੍ਰੀ ਅਕਾਲ ਜੀ। ਉਹ ਮੈਂ ਕਿਹਾ ਅੱਜ ਮੈਂ ਵੀ ਬੋਲ ਪਾਵਾਂ, ਬੋਲਦੇ ਸਵੇਰ ਦਾ ਹੀ
ਆ ਤਾਂ ਝੂਠ ਬੋਲਦਾ ਯਾਰ।
ਕਿਵੇਂ? ਉਹ ਮਤਲਬ ਉਵੇਂ ਨਹੀਂ, ਪ੍ਰੋਪਰ ਨਹੀਂ ਨਾ ਮੈਂ ਗੱਲਬਾਤ ਕਰੀ ਇੱਕ ਦੋ।
ਉਹ ਗੱਲਾਂ ਗੋਰੀਆਂ ਦੇ ਵਿੱਚ ਟੋਏ, ਓਏ ਅਸੀਂ ਮਰ ਗਏ ਨੀ ਓਏ ਹੋਏ।
ਉਹੀ ਅੱਖੀਆਂ ਉਹੀ ਸੁਰਮਾ, ਪਰ ਤੱਕਣ ਵਾਲੇ ਦੀ ਅੱਖ।
ਸਾਡੀ ਨਾ ਜਿੰਨਾ ਚਿਰ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਲਓ ਜੀ, ਸਵਾਗਤ ਹੈ ਤੁਹਾਡਾ ਉੱਨੀਵੇਂ ਵਲੌਗ 'ਚ। ਤੇ ਅੱਜ ਆਪਾਂ ਰੋਜ਼ ਦੀ ਤਰ੍ਹਾਂ ਤਿਆਰ ਹੋ ਕੇ ਪਹਿਲਾਂ ਸਟੂਡੀਓ ਗਏ, ਸਟੂਡੀਓ ਤੋਂ ਹੁਣ ਯੂਨੀਵਰਸਿਟੀ। ਉਹ ਸਾਡਾ ਇੱਕ ਭਰਾ ਬਿਮਾਰ ਹੋ ਗਿਆ ਕੱਲ ਤੇ ਉਹ ਦਵਾਈ ਦਵਾਈ ਲੈ ਕੇ ਲੇਟ ਆ ਰਿਹਾ ਹੈ। ਤਾਂ ਕਰਕੇ ਮੈਂ ਕਿਹਾ ਚਲੋ ਵੀ ਆਪਾਂ ਹਜੇ ਇੱਥੇ ਕਰਨਾ ਵੀ ਕੀ ਆ ਫ੍ਰੀ, ਅੱਜ ਕੁਝ ਕੰਮ ਸੀਗੇ, ਉੱਥੇ ਵੀ ਜਾ ਕੇ ਆਉਣਾ, ਇੱਕ ਦੋ ਮੀਟਿੰਗ ਵੀ ਸੀਗੀਆਂ। ਤੇ ਉਸ ਤੋਂ ਪਹਿਲਾਂ ਮੈਂ ਕਿਹਾ ਚੱਲ ਜਿੰਨਾ ਚਿਰ ਵੀਰਾ ਆਉਂਦਾ ਆ ਵਿਹਲੇ ਆਪਾਂ ਆਪਾਂ ਯੂਨੀਵਰਸਿਟੀ ਜਾ ਆਉਂਦੇ ਹਾਂ, ਕਿਉਂਕਿ ਉਹੀ ਇੱਕ ਜਗ੍ਹਾ ਇਹੀ ਜਿਹੀ ਆ ਜਿੱਥੇ ਆਪਣਾ ਜੀ ਲੱਗਦਾ ਜਾ ਕੇ, ਹਨਾ, ਵਧੀਆ ਟਾਈਮ ਨਿਕਲ ਜਾਂਦਾ ਆ। ਤੇ ਲਓ ਜੀ, ਆ ਉਹੀ ਰਾਹਾਂ ਤੇ ਆਪਾਂ ਆ ਗਏ ਆ ਜੀ ਤੇ ਯੂਨੀਵਰਸਿਟੀ ਐਂਟਰੀ ਮਾਰਦੇ ਆ। ਤੇ ਉੱਥੇ ਆਪਣਾ ਵੀਰ ਜਸਪ੍ਰੀਤ ਸਿੰਘ ਹਨੀ, ਜਿਹਨੂੰ ਆਪਾਂ ਕਾਲੂ ਨਾਮ ਨਾਲ ਸਨਮਾਨਿਤ ਕੀਤਾ ਹੋਇਆ, ਤੇ ਉਹ ਵੀ ਆਪਣੀ ਵੇਟ ਕਰਦਾ। ਉਹਨੂੰ ਕਦੋਂ ਦਾ ਫੋਨ ਕਰਿਆ ਵੀ ਮੈਂ ਆ ਰਿਹਾ, ਚਲੋ ਲੇਟ ਹੋ ਗਏ ਥੋੜੇ ਜੇ। ਤੇ ਲਓ ਜੀ, ਆਪਾਂ ਪਹੁੰਚ ਗਏ ਯੂਨੀਵਰਸਿਟੀ ਤੇ ਮਿਲਦੇ ਆ ਤੁਹਾਨੂੰ, ਕਰਾਉਣੇ ਨਾਲ ਯੂਨੀਵਰਸਿਟੀ ਦੇ ਦਰਸ਼ਨ, ਕਿਉਂਕਿ ਪੇਪਰ ਚੱਲਦੇ ਨੇ ਹੁਣ ਤਾਂ ਸਾਰੇ ਪੇਪਰਾਂ 'ਚ ਬਿਜ਼ੀ ਨੇ। ਆਜੋ
ਜੀ। ਅੱਜ ਸਾਨੂੰ ਪਤਾ ਲੱਗਿਆ ਸਾਡੇ ਭਰਾ ਨੇ ਬਾਈ ਫੋਨ ਲੈ ਲਿਆ ਨਵਾਂ ਨਵਾਂ ਨਿਊ ਫੋਨ।
ਉਹ ਲੈ ਟੌਰ ਕੱਢ ਕੇ ਆਇਆ, ਕਹਿੰਦਾ ਯਾਰ ਵਲੌਗ ਨਹੀਂ ਬਣਾ ਰਹੇ, ਮੈਂ ਹੀ ਕਰਦੇ ਆ ਸਟਾਰਟ।
ਖੁਸ਼ੀ। ਵਲੋਗ ਹੋ ਗਿਆ ਸਟਾਰਟ। ਇੰਨੀ ਕੀ ਗੱਲ ਹੁੰਦੀ ਆ। ਸਾਡੇ ਪ੍ਰਧਾਨ ਸਾਹਿਬ ਯੂਨੀਵਰਸਿਟੀ ਦੇ, ਉਹ ਪ੍ਰਧਾਨ ਸਾਹਿਬ ਬਾਈ ਦੱਸੋ ਕੁਝ ਹੈ ਯੂਨੀਵਰਸਿਟੀ ਬਾਰੇ।
ਤੁਸੀਂ ਦੱਸੋ।
ਆਪਣਾ ਨਜ਼ਾਰੇ ਚ ਹੈ, ਆਪਣਾ ਕੰਮ ਸੈੱਟ। ਉਹ ਗੱਗੀ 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 ਬਲੌਗਰ, ਗੱਗੀ ਬਲੌਗਰ ਆ ਗਿਆ।
ਗੱਗੀ ਵਲੋਗਰ ਆ ਗਿਆ,
ਗੱਗੀ ਟੋਪੀ ਲਾ ਕੇ ਦਿਖਾ। ਓ।
ਸਪੋਰਟਸ ਵਾਲੇ ਆ, ਸਪੋਰਟਸ ਵਾਲੇ ਆ ਨਾ ਬਾਬੇ।
ਪ੍ਰੈਕਟੀਕਲ ਆ ਬਾਈ ਸਾਡਾ।
ਠੀਕ ਹੈ, ਠੀਕ ਹੈ।
ਜਿਹਨੇ ਟੌਰ ਕੱਢੀ ਹੈ, ਕਿ ਕਿਸ ਖੁਸ਼ੀ 'ਚ ਕੱਢੀ ਹੈ, ਤੁਸੀਂ ਦੱਸਣਾ ਚਾਹੋਗੇ?
ਤੇ ਕਿ ਅਸੀਂ ਅੱਜ ਵਧੀਆ ਮਾਹੌਲ ਹੈ, ਮੌਸਮ ਵਧੀਆ ਹੈ।
ਹਾਂ। ਹਾਂ।
ਮੈਂ ਕਿਹਾ ਮੌਸਮ ਨਵੀਂ ਨਵੀਂ ਕੋਟੀ ਲਿੱਤੀ ਨਾਲੇ।
ਓ ਮਾਈ ਗॉड, ਸਕੂਲ ਵਾਲੀ ਉਹ ਲੱਗਦੀ ਹੈ, ਸਹੀ ਗੱਲ ਆ, ਮੈਂ ਕਹਿਣੇ ਲੱਗਿਆ ਸੀ।
ਸਕੂਲ ਵਾਲੀ ਕੋਟੀ। ਯੂਨੀਫਾਰਮ ਹੀ ਸਕੂਲ ਵਾਲੀ ਦੇਖੋ।
ਕਿ ਇਹ ਕਿਹੜੇ ਸਕੂਲ ਵਾਲੀ ਹੈ ਜੀ?
Khalsa senior secondary school Rajpura.
Rajpura, ਠੀਕ ਹੈ, ਠੀਕ ਹੈ। ਤੇ ਹੋਰ ਅ, ਜਿਵੇਂ ਚਲੋ ਕਿੰਨੇ ਸਾਲ ਹੋ ਗਏ ਇੱਥੇ ਯੂਨੀਵਰਸਿਟੀ ਪੜ੍ਹਦੇ ਨੂੰ?
ਹੋ ਗਏ ਜੀ, ਮੇਰਾ ਚੌਥਾ ਸਾਲ ਚੱਲਣ।
ਚੌਥਾ। ਅ, ਤੁਸੀਂ ਚੌ- ਚਾਰ ਸਾਲਾਂ ਚ ਕਿਵੇਂ ਦਾ ਉਰੇ ਮਾਹੌਲ ਲੱਗੇ, ਕੀ ਤੁਸੀਂ ਦੋ ਸ਼ਬਦ ਕੁਝ ਕਹਿਣਾ ਚਾਹੋਗੇ?
ਮਾਹੌਲ ਤੇ ਬਾਬਾ ਜੀ ਬੜਾ ਵਧੀਆ ਵਾ, ਬਸ ਇੱਥੇ ਥੋੜੀ ਜਿਹੀ ਸਖਤਾਈ ਹੋਣ ਵਾਲੀ ਆ। ਸਖਤਾਈ ਇੱਥੇ ਇੱਕ ਜੀ ਜਿਹੜੇ ਆਸ਼ਕ ਬੈਠੇ ਹੁਣ ਤੁਹਾਨੂੰ ਕੀ ਦੱਸੀਏ, ਇੱਥੇ ਆਸ਼ਕੀ ਵਾਧੂ ਹੈਗੀ ਆ।
ਕੀ ਕਿਸ ਚੀਜ਼ ਨੂੰ ਲੈ ਕੇ? ਹਾਂ। ਹਾਂ।
ਜਿਹੜੇ ਕੁੜੀਆਂ ਮੁੰਡੇ ਹੁਣ ਵਿਖਾਣੇ ਤੇ ਚਲੋ ਕੀ ਵਿਖਾਣਾ ਵਲੋਗ 'ਚ, ਪਤਾ ਤੇ ਸਾਰਿਆਂ ਨੂੰ ਹੀ ਹੈ।
ਹਾਂ। ਉਹ ਤਾਂ ਚੱਲ ਦੇਖਦੇ ਹੀ ਰਹਿੰਦੇ ਨੇ।
ਦੇਖਦੇ ਰਹਿੰਦੇ, ਇੱਕ ਉਹਦੇ ਤੇ ਥੋੜੀ ਜਿਹੀ ਰੋਕ ਲੱਗਣੀ ਚਾਹੀਦੀ ਆ।
ਹਾਂ।
ਹਨਾ ਜੀ।
ਹੋਰ
ਤੇ ਇੱਕ ਕੂਲ ਐਪ ਕੂਲ ਕੂਲਿਪ ਗੈਂਗ ਬੜੀ ਹੈ ਇੱਥੇ ਜੀ।
ਪ੍ਰੈਗਾ ਗੈਂਗ ਹੈ ਨਾ?
ਪ੍ਰੈਗਾ ਗੈਂਗ, ਕੂਲਿਪ ਗੈਂਗ, ਉਹਦੇ ਤੇ ਥੋੜਾ ਧਿਆਨ ਦੇਣਾ ਚਾਹੀਦਾ ਵਾ।
ਅਸੀਂ ਪ੍ਰਸ਼ਾਸਨ ਤੋਂ ਹੀ ਮੰਗ ਕਰਾਂਗੇ
ਪ੍ਰਸ਼ਾਸਨ ਤੋਂ ਹੀ ਮੰਗ ਕਰਦੇ, ਸਾਡੀ ਮੰਗਾਂ ਪੂਰੀਆਂ
ਪੂਰੀਆਂ ਕਰੀਆਂ ਜਾਣ, ਨਹੀਂ ਫਿਰ ਅਸੀਂ ਟਰਾਲੀਆਂ ਲਾਉਣ ਲੱਗੇ। ਸਭਾ ਆ ਗਈ ਵੈਸੇ ਵੀ।
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ। ਫਿਰ ਆ ਗਈ।
ਕਾਫੀ ਪੀਣ ਆਏ ਸੀ।
ਕਾਫੀ ਪੀਣ ਆਏ ਸੀਗੇ?
ਭੁੱਖ ਲੱਗੀ ਜੀ।
ਉਹ ਕਾਫੀ ਨਾਲ ਭੁੱਖ ਮਿਟ ਜਾਂਦੀ ਹੈ ਜੀ?
ਸਮੋਸੇ ਦੋ ਖਾ ਲਏ।
ਉਹ ਬਾਈ ਦੇਖੋ ਕਿੰਨੇ ਬੇਸ਼ਰਮ ਨੇ ਪੁੱਛਿਆ ਨਹੀਂ। ਬਾਬਾ ਜੀ ਤੁਸੀਂ ਭਗਤੀ ਚ ਲੀਨ ਹੋਏ ਹੋਏ ਹੋ ਅੱਜ ਜੀ।
ਅਜੇ ਬਿਰਤੀ ਜੁੜੀ ਸਿੱਧੀ ਮਾਰ।
ਸੁੱਖਾ ਸੁੱਖਾ ਕਿਹਦੀ ਕਿਹਦੀ ਸ਼ਾਮਤ ਆਈ ਅੱਜ ਜੀ?
ਅਜੇ ਖੰਨੇ।
ਨਹੀਂ ਨਹੀਂ, ਰੋਣਾ ਨਹੀਂ ਮੇਰਾ ਵੀਰ, ਨਹੀਂ ਉਹ ਨਹੀਂ ਮਹੀਨਾ
ਇੱਕ ਮਹੀਨਾ ਪੂਰਾ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਮੈਂ ਆ ਗਿਆ ਫੇਰ ਯੂਨੀਵਰਸਿਟੀ। ਪਹਿਲਾਂ ਆਪਾਂ ਵਲੋਗ ਸਟਾਰਟ ਕਰਿਆ ਸੀਗਾ, ਉਹ ਲਾ ਦਾਂਗੇ ਮੂਰੇ। ਪਰ ਅੱਜ ਨਾ ਮਾਹੌਲ ਹੈ ਜਿਹੜਾ ਮਾਹੌਲ ਬਾਈ, ਆਹ ਦੇਖ, ਆਹ ਧੁੱਪ ਦੇਖ ਉੱਪਰ ਆਉਂਦਾ ਸੂਰਜ ਥੱਲੇ, ਤੇ ਇੱਧਰ ਕੰਟੀਨ ਦਿਖਾ ਦੇ ਬਾਈ ਯਾਰ, ਮਾਸਟਰ ਮੈਡਮਾਂ ਜਵਾਕ ਸਾਰੇ ਬੈਠੇ ਹੋਏ ਹਨ ਆ ਇੱਧਰ ਆ। ਬਾਕੀ ਤੁਸੀਂ ਦੇਖ ਰਹੇ ਹੋ, ਮੈਨੂੰ ਬੋਲਣਾ ਨਹੀਂ ਆ ਰਿਹਾ।
ਅੱਜ ਧੁੱਪ ਅੱਖਾਂ 'ਚ ਪੈ ਰਹੀ ਹੈ।
ਬਾਕੀ ਨਜ਼ਾਰੇ ਆਏ ਪਏ ਨੇ। ਤੇ ਆਪਾਂ ਲੈ ਲਿਆ ਨਵਾਂ ਫੋਨ ਬਾਈ, ਠੀਕ ਹੈ। ਫੋਨ ਦਾ ਤੁਹਾਨੂੰ ਕਵਰ ਦਿਖਾ ਦਾਂਗੇ ਬਾਅਦ ਚੋਂ, ਕਵਰ ਦਿਖਾ ਸਕਦੇ ਅਸੀਂ, ਫੋਨ ਨਹੀਂ ਦਿਖਾ ਸਕਦੇ, ਫੋਨ 'ਚ ਬਲੌਗ ਬਣਦਾ ਪਿਆ ਏ। ਤੇ ਮੈਨੂੰ ਇੱਕ ਬਹੁਤ ਮਾਣ ਮਹਿਸੂਸ ਹੋਇਆ, ਕਿਸੇ ਨੇ ਅੱਜ ਯੂਨੀਵਰਸਿਟੀ ਕੰਟੀਨ 'ਚ ਕਿਹਾ ਵੀ ਤੁਹਾਡੇ ਬਲੌਗ ਬੜੇ ਸੋਹਣੇ ਹੁੰਦੇ ਆ। ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ, ਲਾਈਕ ਸ਼ੇਅਰ ਤੇ ਸਬਸਕ੍ਰਾਈਬ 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 ਕਰ ਦਿਓ। ਬੋਲੀ ਬਾਈ ਕੀ ਕਹਿੰਦੇ ਹੋ?
ਸੱਸਾ ਅੜ ਗਿਆ।
ਸਤਿ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕਰ ਦਿਓ ਹੈ ਨਾ।
ਹਾਂ।
ਤੇ ਬਾਈ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿਹਦੀ ਸ਼ਕਲ ਨਹੀਂ ਵਧੀਆ ਲੱਗਦੀ, ਆਪਾਂ ਉਹਨੂੰ ਵਿੱਚ ਨਹੀਂ ਪਾਇਆ ਕਰਨਾ ਹੁਣ।
ਜੇ ਤੈਨੂੰ ਇਹ ਕਿਸੇ ਨੇ ਕਹਿਤਾ
ਫਿਰ ਮੈਂ ਫੋਨ ਫਿਰ ਮੈਂ ਫੋਨ ਫੜ ਲੂੰਗਾ, ਮੈਂ ਫੋਨ ਵੱਲ ਹੋ ਜਾਊਂਗਾ, ਕੋਈ ਚੱਕਰ ਨਹੀਂ ਹੈਗਾ ਏਦਾਂ।
ਜ਼ਿਆਦਾ ਕਮੈਂਟ ਆਣੇ,
ਸਾਡਾ ਪ੍ਰਾਣੀ ਆ ਗਿਆ ਜੀ, ਤੇ ਇਹ ਇਹ ਬਿਮਾਰ ਹੋ ਗਿਆ ਸੀਗਾ ਜੀ, ਕੱਲ ਕੱਲ ਬਿਮਾਰ ਹੋ ਗਿਆ ਸੀ ਤੇ ਅੱਜ ਠੀਕ ਆ ਥੋੜਾ ਜਿਹਾ।
ਸੀਗਾ ਨਹੀਂ ਹੈਗਾ।
ਤੇ ਸਰ ਤੁਸੀਂ ਕੀ ਕਹਿਣਾ ਚਾਹੋਗੇ, ਤੁਸੀਂ ਕੀ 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 ਚੱਕਰ ਕੀ ਹੈ ਇਹ ਜਿਹੜਾ ਤੀਏ ਕੁ ਦਿਨ ਤੁਸੀਂ ਲੜੇ ਜਾਂਦੇ ਹੋ ਮੂੰਹ ਅੱਡ ਕੇ, ਕੀ ਰੌਲਾ?
ਗੱਲ ਪਤਾ ਕੀ ਆ, ਮਹਾਰਾਜ ਨੇ ਸਾਡੇ ਕਰਮਾਂ 'ਚ ਲਿਖਿਆ ਵੀ ਤੁਸੀਂ ਪੁੱਤ ਵਿਹਲੇ ਨਹੀਂ ਬਹਿਣਾ।
ਹੂੰ ਹੂੰ
ਰੈਸਟ ਨਾਂ ਦੀ ਚੀਜ਼ ਆ ਜਿਹੜੀ ਉਹ ਹੈ ਨਹੀਂ, ਮਹਾਰਾਜ ਸਾਨੂੰ ਕਾਰਜ ਦੇ ਰਿਹਾ।
ਨਹੀਂ ਨਹੀਂ ਤੁਸੀਂ ਮੇਰਾ ਕੁਐਸਚਨ ਨਹੀਂ ਸੁਣਿਆ।
ਹਾਂ, ਉਹੀ ਦੱਸ ਰਿਹਾ ਤੁਹਾਨੂੰ, ਉਹੀ ਦੱਸ ਰਿਹਾ।
ਮੈਂ ਇਹ ਬਿਮਾਰ ਜਿਹੜਾ ਤੂੰ ਇੱਕ ਦਿਨ ਹੋ ਜਾਂਦੇ ਹੋ, ਹਾਂ ਉਹ ਦੱਸੋ ਜੀ।
ਜਦੋਂ ਅਸੀਂ ਬਾਹਰ ਰਹਿੰਦੇ ਹਾਂ, ਕੰਮਾਂ ਕਾਰਾਂ 'ਚ ਰਹਿੰਦੇ ਹਾਂ, ਸਾਡਾ ਜਿਹੜਾ ਖਾਣ ਪੀਣ ਆ, ਹੁਣ ਰੋਟੀ ਤਾਂ ਅਸੀਂ ਘਰੋਂ ਕਦੇ ਕਦੇ ਹੀ ਬੰਨ੍ਹ ਕੇ ਲਈ ਦੀ ਆ, ਬਾਹਰ ਵਾਲਾ ਖਾ ਪੀ ਲੈਂਦੇ ਹਾਂ ਜ਼ਿਆਦਾ, ਉਹ ਅੰਦਰ ਜਾ ਕੇ ਕਿਉਂਕਿ because ਜਨਮ ਸਿੱਧ ਅਧਿਕਾਰ ਆ ਮੇਰਾ ਬਿਮਾਰੀ ਲੈਣਾ।
ਹਾਂ ਇਹ because ਤੁਸੀਂ ਕਿੱਥੋਂ ਸੁਣਿਆ ਜੀ, ਇਹਦਾ ਮਤਲਬ ਕੀ ਹੁੰਦਾ ਜੀ?
ਇਹਦਾ ਮਤਲਬ ਕਿਉਂ ਕੀ ਕਿਉਂ ਕੀ ਨਹੀਂ ਇੱਕਣ ਖੜ ਕੇ ਸਿੱਧਾ ਕਿਉਂ ਕੀ
ਓਕੇ, ਇਹ ਤੁਸੀਂ ਸੁਣਿਆ ਕਿੱਥੋਂ ਜੀ ਵੈਸੇ? ਨਹੀਂ ਇਹ ਇਹ ਤੁਸੀਂ ਸੁਣਿਆ ਕਿੱਥੋਂ ਹੈ ਜੀ?
ਇਹ ਮੈਂ ਨਾ ਜੀ ਇੱਥੇ ਪੜ੍ਹਨ ਪੁੜਨ ਆਉਣਾ ਹੁੰਦਾ ਉਰੇ, ਇੱਥੇ ਨਾ ਕਈ ਬੱਚੇ ਨੇ ਜਿਹੜੇ ਉਹ ਥੋੜ੍ਹੇ ਥੋੜ੍ਹੇ ਅੰਗਰੇਜ਼ੀ ਦੇ ਸ਼ਬਦ ਨੇ ਜਿਹੜੇ ਉਹ ਵਰਤੋਂ ਚ ਲਿਆਉਂਦੇ ਰਹਿੰਦੇ ਨੇ ਉਹਨਾਂ ਤੋਂ, ਜਿਵੇਂ ਕਿ ਹਾਂ
ਅੱਛਾ ਜੀ, ਜਿਵੇਂ ਕਿ ਆਓ ਦੇ, ਹਾਂ ਤੁਸੀਂ ਉਦਣ ਕਿਹਾ ਸੀਗਾ out of control, out out of control.
ਇਹਨਾਂ ਨੇ ਖਾਸਾ ਇਹਨਾਂ ਨੇ ਖਾਸਾ ਮਹਿੰਗਾ ਜਿਹਾ ਸ਼ਬਦ ਵਰਤਿਆ ਸੀ।
Auto petrol.
ਹਾਂ
ਹਾਂ, ਔਕਣ ਫਿਰ ਅਸੀਂ ਬੱਚਿਆਂ ਤੋਂ ਸਿੱਖਦੇ ਰਹਿੰਦੇ ਹਾਂ ਤੇ ਤਾਂ ਕਰਕੇ ਵੀ ਖਾਣਾ ਪੀਣਾ ਸਹੀ ਨਹੀਂ, ਬਾਹਰਲਾ ਖਾ ਲਈਦਾ, ਵੱਧ ਘੱਟ ਖਾ ਲਈਦਾ, ਬੇਟਾਈਮਾ ਖਾ ਲਈਦਾ। Then ਡਾਕਟਰ
ਹੋ ਗਿਆ ਹੋ ਗਿਆ, ਵਾਹ ਜੀ ਵਾਹ, ਬਣੀ ਨਾ ਹੁਣ।
ਅੱਜ ਇੱਕ ਬੰਦਾ ਬੁਲਾਉਨੇ ਆ, ਦਬਦਬਾ ਅੱਡਾ ਬੜਾ ਨਾ ਉਹਦਾ ਹੱਦੋਂ ਵੱਧ, ਯੂਨੀਵਰਸਿਟੀ ਛਾਇਆ ਪਿਆ ਉਹ।
ਸੱਚੀ।
ਜਦੋਂ ਹਾਂ ਬੀਏ ਵੀ ਪੜ੍ਹਦਾ ਹੁੰਦਾ ਸੀ ਨਾ, ਹੁਣ ਤਾਂ ਭਾਵੇਂ ਸਪਲੀਆਂ ਦੇਣ ਆਇਆ ਉਹ। ਆਜੋ ਦਰਸ਼ਨ ਕਰਾਈਏ, ਆਹ ਕਰੋ ਦੇਖੋ ਬਾਈ।
ਕਾਲ
ਇੱਕ ਵਾਰੀ ਉਹ ਬਾਜ ਕੱਢ ਕੇ ਦਿਖਾ ਜਿਹੜੀ ਸਾਨੂੰ ਕੱਢ ਕੇ ਦਿਖਾਉਂਦਾ ਹੁੰਦਾ ਸੀ ਇੱਕ ਵਾਰ। ਮੇਰਾ ਭਰਾ ਨਹੀਂ ਹੈਗਾ ਯਾਰ ਉਹ।
ਉਹ ਨਹੀਂ,
ਨਹੀਂ ਨਹੀਂ ਮੰਨੀ ਨਹੀਂ ਹੁੰਦੀ ਆ। ਬੜ ਇਹ ਬੜਵਾੜੀ ਦਾ ਮੇਰੇ ਪਿੰਡ ਲੱਗਦਾ ਯਾਰ ਬਾਈ, ਮੇਰਾ ਭਰਾ ਇਹ। ਇੱਕ ਵਾਰੀ ਇਹ ਜਾਮ ਹੈ ਦੱਸ ਯਾਰ। ਨਹੀਂ ਉਹ ਦੇਖੀ ਰੀੜ ਦੀ ਹੱਡੀ ਗਈ, ਪੇਪਰ ਦੇਣੇ ਆ।
ਉਹ ਜੀ ਕਹਿੰਦੇ ਆ ਬੰਦਾ ਸੀ ਕਿਡਨੈਪ ਕਰ ਲਿਆ ਜੀ, ਕਈ ਦਿਨਾਂ ਤੋਂ ਹੱਥ ਨਹੀਂ ਆ ਰਿਹਾ ਸੀਗਾ ਤੇ ਨਾ ਸਾਨੂੰ ਐਡੀਟਿੰਗ ਕਰਕੇ ਨੇ ਜਿਹੜੇ ਕਹਿੰਦੇ ਨੇ ਵੀਡੀਓ ਗਈ ਆਈ, ਇਹ ਮੰਨ ਨਹੀਂ ਰਿਹਾ ਸੀ। ਅੱਜ ਕਿਡਨੈਪ ਕਰਕੇ ਲੈ ਕੇ ਚੱਲੇ, ਇਹ ਕੰਮ ਕਰਾ ਕੇ ਫੇਰ ਮੋੜਾਂਗੇ ਅੱਜ
ਵੀਰੇ ਕੁਛ ਵੀ ਹੁੰਦਾ ਮੈਨੂੰ ਤਾਂ ਇਹਨਾਂ ਨੂੰ ਚੱਕਣਾ। ਅੱਠ ਲੱਖ ਰੁਪਇਆ ਧਾਰਾ ਇਹਨਾਂ ਕੰਨੀ ਮੇਰਾ ਇਕੱਠਾ ਹੀ ਮੇਰੇ, ਮੈਨੂੰ ਕੁਛ ਵੀ ਹੁੰਦਾ ਆ ਬੰਦਾ ਮੇਰਾ ਉਹ ਹੋਊਗਾ ਹੀ, ਇਹਨੂੰ ਚੱਕਣਾ ਸੀ
ਇਕੱਠਾ ਹੀ ਅਸਰ ਅੱਠ ਲੱਖ ਅੱਠ ਲੱਖ ਤੇ ਚਾਨਣਾ ਪਾਇਓ ਜੀ।
ਇਹ ਅੱਠ ਨਹੀਂ ਤਾਂ ਹਾਲੇ ਸਾਡੇ ਸਿਰ ਪੰਜੇ ਦਸੀਂ ਵਾਲਾ ਦੇਖ ਲਾਂਗੇ।
ਆ
ਪੰਜ ਲੱਖ ਰੁਪਇਆ ਆਇਆ ਬਾਈ ਦਿੱਤਾ ਹੋਇਆ, ਛੇ ਲੱਖ ਰੁਪਇਆ ਆਇਆ ਬਾਈ ਲੱਗਿਆ ਸੀ, ਬਾਕੀ ਦਸ
ਆ ਦੇਖੋ ਜੀ, ਅਸੀਂ ਐਡਵਾਂਸ ਦਿੱਤਾ ਬਾਈ ਤਾਂ ਵੀ ਸਾਨੂੰ ਕੰਮ ਟਾਈਮ ਤੇ ਨਹੀਂ ਮਿਲਦਾ ਜੀ।
ਮੈਂ ਦਿੱਤਾ ਹੋਇਆ ਵੀਰੇ ਇਹਨਾਂ ਕੋਲ।
ਤੇ ਇੱਕ ਕੰਮ ਅਸੀਂ ਹੋਰ ਫੜਨ ਚੱਲੇ ਹੁਣ ਜੀ, ਪਤਾ ਨਹੀਂ ਮਿਲ, ਦੇਖੋ ਕੀ ਕਹਿੰਦੇ ਨੇ ਅਗਲੇ ਚੀਜ਼ ਸਮਾ ਉਹਦਾ ਗਾਣਾ ਜੀ।
ਅੱਜ ਬਣੂਗਾ, ਅੱਜ ਮੈਂ ਆ
ਹਾਂ ਹਾਂ ਅੱਜ ਦੇਖੋ ਬਾਕੀ ਕਹਿੰਦੇ ਅਸੀਂ ਐਡੀਟਰ ਸਾਹਿਬ ਬਟਾਲੇ ਵਿਚਾਲੇ ਚੱਕ ਲਿਆ ਜੀ, ਬਿਠਾ ਲਿਆ ਜੀ, ਤੇ ਕੀ ਪਤਾ ਅੱਜ ਕੁਛ ਨਹੀਂ ਪਤਾ ਕੀ ਹੋ ਸਕਦਾ
ਮੈਂ ਨਾ ਧੱਕਾ ਹੋ ਗਈ, ਘਰੋਂ ਚੱਕ ਕੇ ਲੈ ਕੇ ਮੈਨੂੰ ਤਾਂ ਸੁੱਤਾ ਪਿਆ ਸੀ।
ਬਾਈ। ਹੁਣ ਜਦ ਬੰਦਾ ਪਿਆਰ ਨਾਲ ਆਉਣਾ ਨਹੀਂ ਮੰਨਦਾ ਫਿਰ ਉਹਨੂੰ ਆਏ ਚੱਕ ਕੇ ਲੈ ਦੇ ਵੀ ਆ ਜਾ।
ਆ ਲੰਗਰਾਂ ਵਾਲਾ ਚਾਹ ਵਾਲਾ।
ਹਾਂ ਹਾਂ ਹਾਂ
ਸਤਿ ਸ੍ਰੀ ਅਕਾਲ ਜੀ। ਉਹ ਮੈਂ ਕਿਹਾ ਅੱਜ ਮੈਂ ਵੀ ਬੋਲ ਪਾਵਾਂ, ਬੋਲਦੇ ਸਵੇਰ ਦਾ ਹੀ ਆ ਜਾ ਜੀ।
ਤੂੰ ਆ ਤਾਂ ਝੂਠ ਬੋਲਦਾ ਯਾਰ ਤੂੰ, ਦਿਖਾ।
ਕਿਵੇਂ ਜੀ? ਉਹ ਮਤਲਬ ਉਵੇਂ ਨਹੀਂ, ਪ੍ਰੋਪਰ ਨਹੀਂ ਨਾ ਮੈਂ ਗੱਲਬਾਤ ਕਰੀ, ਇੱਕ ਤੋਂ ਅਸ਼ਲੀਲ ਬਾਤੇਂ ਕਰਤਾ ਹੈ।
ਹਾਂ
ਦੇਖੋ ਜੀ, ਇਹ ਅੱਜ ਸਾਡਾ ਵੀਰ ਆਇਆ ਸਾਡੇ ਨਾਲ। ਹੈਲੋ,
ਹਾਂ
ਲਾ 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 ਲਾ।
ਤੂੰ ਗਾਤੇ ਲੱਗਦਾ
ਨਹੀਂ ਇਹਦੇ ਬਾਰੇ ਫਿਰ ਉਹਨੂੰ ਪੁੱਛੀ ਜਾ ਕੇ ਮਸਕ ਵਾਲਿਆਂ ਨੂੰ।
ਅੱਜ ਅਸੀਂ ਹਾਂ ਤੇ ਅੱਜ ਅਸੀਂ ਤਿੰਨ ਚਾਰ ਜਾਣੇ ਇਕੱਠੇ ਆ ਤੇ ਅੱਜ ਅਸੀਂ
ਚੌਥਾ ਚੌਥਾ ਦਿਖਾਓ ਪਹਿਲਾਂ ਜੀ।
ਇੱਕ ਦੋ ਤਿੰਨ ਚਾਰ ਹਾਂ ਮਹਾਰਾਜ ਨਾਲ ਹੁੰਦੇ ਨੇ ਯਾਰ ਅੰਗ ਸੰਗ।
ਸਤਿ ਸ਼੍ਰੀ ਅਕਾਲ। ਹਾਂ ਜੀ,
ਤੇ ਅੱਜ ਯਾਰ ਤੂੰ ਗੱਲ ਭੁਲਾ ਦਿੰਦਾ, ਮੇਰੀ ਗੱਲ ਪੂਰੀ ਕਰਨ ਦੇ। ਆ ਸਾਡਾ ਵੀਰ ਸਾਡੇ ਨਾਲ ਆਇਆ ਤੇ
ਅਸੀਂ ਕਿਡਨੈਪ ਕਰਕੇ ਲਿਆਂਦਾ ਜੀ, ਕਿਡਨੈਪ ਕਰਕੇ
ਆਇਆ ਨਹੀਂ, ਲੈ ਕੇ ਆਏ
ਕਿਡਨੈਪ ਚੱਕ ਕੇ ਲਿਆਂਦਾ ਹੋਇਆ ਤੇ ਇਹ ਕਿਡਨੈਪ ਕਰਿਆ।
ਘਰੋਂ ਜਾ ਕੇ ਲਿਆਂਦਾ ਜੀ।
ਇਹ ਕਹਿੰਦਾ ਅੱਠ ਲੱਖ ਰੁਪਈਆ ਕਹਿੰਦਾ ਤੁਹਾਡੇ ਵੱਲ ਹੈ, ਇਹ ਅੱਜ ਇਹ ਤੋਂ ਅੱਠ ਦਾ ਦੂਣਾ ਕਰਕੇ ਵਸੂਲਣਾ ਹੈ, ਠੀਕ ਆ। ਇਹਨੂੰ ਛੱਡਾਂਗੇ ਆਪਦੇ ਹਿਸਾਬ ਨਾਲ,
ਜਿੰਨਾ ਚਿਰ ਅੱਜ ਕੰਮ ਨਹੀਂ ਪੂਰਾ ਕਰਦਾ ਸੀ ਜਾਣ ਨਹੀਂ ਦੇਣਾ।
ਇੱਥੇ ਕੱਟ ਕੇ ਲਾ ਲਈ।
ਇਹਨੂੰ ਇਹਨੂੰ ਛੱਡਾਂਗੇ ਆਪਦੇ ਹਿਸਾਬ ਨਾਲ ਵੀ ਕਰ ਤੋਰਨਾ ਇਹ ਉਹਨੇ ਸਾਡੇ ਗ੍ਰਿਫਤ 'ਚ ਆ। ਸੋ ਅੱਗੇ ਤੋਂ ਕੋਈ ਵੀ ਸਾਡੇ ਨਾਲ ਕਹਿੰਦੇ ਨੇ ਵੀ ਪੁਲਿਸ ਵਾਲਿਆਂ ਨਾਲ ਯਾਰੀ ਮਾੜੀ ਦੁਸ਼ਮਣੀ ਮਾਰੀ, ਉਹ ਤਾਂ ਛੱਡ ਦੇਣਗੇ, ਸਾਡੇ ਨਾਲ ਤਾਂ ਕੁਛ ਵੀ ਨਹੀਂ ਚੰਗਾ। ਸਾਡਾ ਤਾਂ ਜਿਹੜਾ ਡਿੱਕੇ ਆ ਗਿਆ ਉਹ ਤਾਂ ਕੰਮ ਲੈ ਗਿਆ।
ਆਹੋ ਪਹਿਲਾਂ ਹੀ ਭਜਾ ਦੇ ਬੰਦਾ ਤੂੰ, ਅਜੇ ਤਾਂ ਉਹ ਸੋਚ ਰਿਹਾ ਹੁਣ।
ਭੱਜ ਕੇ ਦਿਖਾਵੇ ਇਹ ਭੱਜ ਜਾਊਗਾ ਕਿੱਥੇ?
ਆਹੋ ਘਰੇ ਘਰੇ ਦਰਸ਼ਨ ਕਰ ਲਿਓ ਡੇਢ ਮੀਟਰ ਪਰਨਾ ਬੰਨਣ ਵਾਲੇ ਦੇ।
ਧਰਤੀ ਧਰਤੀ ਗੋਲ ਆ।
ਕੋਸਾ ਆਏ ਨੇ ਯਾਰ।
ਵੀਰ ਜੀ ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੀ?
ਠੀਕ ਠਾਕ
ਚੜ੍ਹਦੀ ਕਲਾ ਜੀ। ਤੁਹਾਨੂੰ ਇੱਕ ਕੰਮ ਕਿਹਾ ਸੀਗਾ, ਤੁਸੀਂ ਕਰਿਆ ਨਹੀਂ ਜੀ। ਡਾਂਗ ਲਿਆ ਓਏ।
ਹੋਇਆ ਹੀ ਨਹੀਂ ਹੈਗਾ ਮੈਂ।
ਹੋਣਾ ਹੋਣਾ ਹੀ ਨਹੀਂ, ਹੋਣਾ ਹੀ ਨਹੀਂ, ਰੂਹ ਹੀ ਨਹੀਂ ਹੈਗੀ ਤੁਹਾਡੀ ਕਰਨ ਦੀ।
ਉਹ ਖੁੱਲ ਗਿਆ ਹੈ, ਉਹ ਉਦਘਾਟਨ ਹੋ ਗਿਆ, ਸਾਲਿਆਂ ਨੇ
ਕੌਣ?
ਕੀ ਹੈ ਬਈ ਉਹ?
ਬੁਲਾਇਆ ਨਹੀਂ। ਉਧਰ ਇੱਕ ਉਧਰ ਹੋਇਆ, ਉਹਨਾਂ ਨੇ ਵੀ ਨਹੀਂ ਬੁਲਾਇਆ।
ਉਹ ਗੱਲਾਂ ਗੋਰੀਆਂ ਦੇ ਵਿੱਚ ਟੋਏ ਹੋਏ, ਅਸੀਂ ਮਰ ਗਏ ਨੀ ਓਏ ਹੋਏ।
ਓਏ ਹੋਏ ਨਾ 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 ਨਾ, ਕੁੜੀ ਕੱਢ ਕੇ ਕਾਲਜਾ
ਕੱਢ ਕੇ
ਕੱਢ ਕੇ ਕਾਲਜਾ ਲੈ ਗਈ ਉਹ ਕੁੜੀ।
ਤੇ
ਸਿਰ ਤੇ ਲੱਭਣ ਛਾਵਾਂ, ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ।
ਬਸ ਨਾ ਬਖਸ਼ ਦੇ ਸਬਰ ਦਾਤਿਆ,
ਸਬਰ ਦਾਤਿਆ, ਸ਼ੁਕਰ ਦਾਤਿਆ ਤੇਰਾ,
ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਬਸ ਕਾਤੋਂ ਇੰਨੀ ਕਰਦਾ, ਸਰਬਤ ਕਾਤੋਂ ਇੰਨੀ ਕਰਦਾ ਤੂੰ ਤੇਰੇ
ਸਰਵਿਸ ਕਾ ਤੂੰ ਇੰਨੀ ਕਰਦਾ। ਅਹ ਕੀ
ਅੱਗੇ ਕੀ ਸੀ, ਭੁੱਲ ਗਿਆ ਮੈਂ। ਇਹਦੇ ਹੁੱਕ ਕੀ ਦੀ ਇਹਦੀ?
ਜੁੰਡੇ ਜੇ ਕਰ ਰਹੀ ਹੋਈ ਵਿੱਚ ਦੂਆ ਚੱਕ ਲਾ
ਤੇਰੇ ਉੱਤੇ ਕਾ ਤੂੰ ਇੰਨੇ ਲੱਗਦੇ, ਇੰਨੇ ਲੱਗ ਨੂੰ ਹਟਾ ਦੇ ਮਿੱਠੀਏ।
ਤੇਰੇ ਉੱਤੇ ਕਾਤੋਂ ਇੰਨੇ ਮਰਦੇ, ਨੀ ਮੈਂ ਚੱਲਣੋਂ ਹਟਾ ਦੇ ਮਿੱਠੀਏ। ਤੇਰੇ ਉੱਤੇ ਦੁਬਾਰਾ ਤੈਨੂੰ
ਚਲੋ
ਉੱਚਾ ਗਾਉਣ ਦੀ ਕੋਸ਼ਿਸ਼ ਕਰਦਾ ਤੂੰ।
ਨਾ ਨੀਵਾਂ ਹੀ ਗਾਣੀ।
ਨਾ ਉੱਚੇ ਗਾਵਾਂਗੇ ਕੋਈ
ਮੈਂ ਵੀ ਉਹ ਕੁਰਸੀ ਡਾ ਰਹਾ ਹੂੰ, ਇੱਥੇ ਬਹਿ ਜਾ।
ਆ ਰਿਹਾ ਦੀ ਤੂੰ ਵਿੱਚ।
ਆ ਰਿਹਾ ਨਾ ਫਿਰ ਬਾਕੀ ਬਹਿ ਲੈ।
ਨਾ ਠੀਕ ਆ।
ਚਲੋ ਵੀ
ਨਹੀਂ, ਉੱਥੇ ਵਧੀਆ ਲੁੱਕ ਜੀ ਬਣਦੀ ਹੈ ਵੀ।
ਹਾਂਜੀ ਸਰ। ਪਹਿਲਾਂ ਵਰਗਾ ਵੇ ਮੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ।
ਪਹਿਲਾਂ ਵਰਗਾ ਵੇ ਮੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ। ਉਹ ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ, ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਝਿੜਕਾਂ ਮਾਰ ਵੇ ਲੈਣਾ ਮਾਰ ਢੋਲਾ।
ਵੇ ਮਾਣੂਆ,
ਉਹ ਪਹਿਲਾਂ ਵਰਗਾ ਵੇ ਮੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ। ਵੇ ਹਾਂ
ਲੋਕਾਂ ਸਾਹਮਣੇ
ਮੰਦਾ ਨਾ ਬੋਲ ਮੈਨੂੰ, ਅੰਦਰ ਵੜ ਕੇ ਤੂੰ ਮਨ ਆਈ ਗੱਲ ਕਹਿ ਲੈ।
ਸਹੁੰ ਰੱਬ ਦੀ ਕਰਾਂ ਨਾ ਸਹੀ ਪੋਰਾ, ਮੇਰੀ ਜਾਨ ਜੇ ਚਾਹੇ
ਮੇਰੀ ਜਾਨ ਲੈ ਲੈ।
ਮੇਰੀ ਜਾਨ ਦੇ ਪਾਉਣਾ ਤੂੰ ਹਾਰ ਕਿਦੇ,
ਹਾਰ ਕੀ ਦੇ, ਹਾਏ ਹਾਰ ਕੀ ਦੇ, ਗਲ ਬਾਹਾਂ ਤੇ ਪਾਉਣਾ ਤੂੰ ਹਾਰ ਕੀ ਦੇ,
ਮੇਰੇ ਗਲ ਦੇ ਵਾਲਾ ਵੇ
ਹਾਰ ਢੋਲਾ। ਪਹਿਲਾਂ ਵਰਗਾ ਵੇ ਮੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ।
ਉਹ ਦੱਸ ਕਿੱਥੇ ਗਿਆ ਵੇ ਤੇਰਾ
ਪਿਆਰ ਢੋਲਾ।
ਨੀ ਤੂੰ ਰੋਵੇਂਗੀ ਮੁਕੱਦਰਾਂ ਨੂੰ ਹੀਰੇ ਮੇਰੀਏ, ਇਹ ਹੀਰਿਆਂ ਦੇ ਹਾਰ ਜਿਹਾ ਯਾਰ ਹੋ ਗਿਆ।
ਬੰਦ ਕਰੀ ਵੀਡੀਓ।
ਇੱਕ ਉਹਦਾ ਬਣਾਇਆ ਸੀ ਯਾਰ ਮੈਂ ਜਾਨੀ ਜ਼ਿਆਦਾ ਕਵਾਲੀ ਵਰਜਨ ਬਣਾਈ ਸੀ ਮੈਂ।
ਚੱਲ।
ਤੂੰ ਬੰਦਾ ਬਣ ਜਾ ਦਿਲਾਂ
ਦੇ ਆ ਜਾਨੀਆਂ, ਦਿਲਾਂ ਦੇ ਆ ਜਾਨੀਆਂ, ਮੈਂ ਤੇਰੇ ਨਾਲ ਵਿਆਹੀ ਹੋਈ ਆਂ।
ਬੰਦਾ ਬਣ ਜਾ
ਬੰਦਾ
ਦਿਲਾਂ ਦੇ ਆ ਜਾਨੀਆਂ, ਮੈਂ ਤੇਰੇ ਨਾਲ ਵਿਆਹੀ ਹੋਈ ਆਂ।
ਹੋ ਇੱਕੋ ਚੁੰਨੀ ਨਾਲ ਕੱਟੇ ਤਿੰਨ ਸਾਲ ਵੇ, ਕਿਹਦਾ ਚੁੰਨੀ ਨਾਲ ਕੱਟੇ ਤਿੰਨ ਸਾਲ ਵੇ, ਕਿਹਦਾ ਚੱਕੀ ਫਿਰੇ ਜੇਬੀ ਚ ਰੁਮਾਲ ਵੇ,
ਕਿਹਦਾ ਚੱਕੀ ਫਿਰੇ ਜੇਬੀ ਚ ਰੁਮਾਲ ਵੇ।
ਕਾਤੋਂ ਦੱਸਦਾ ਨੀ ਕਿਹਦੀਆਂ ਨਿਸ਼ਾਨੀਆਂ,
ਕਾਤੋਂ ਦੱਸਦਾ ਨੀ ਕਿਹਦੀਆਂ ਨਿਸ਼ਾਨੀਆਂ,
ਮੈਂ ਮੁੱਕਣ ਤੇ ਆਈ ਹੋਈ ਆਂ।
ਉਹ ਬੰਦਾ ਬਣ ਜਾ
ਦਿਲਾਂ ਦੇ ਆ ਜਾਨੀਆਂ, ਮੈਂ ਤੇਰੇ ਨਾਲ ਵਿਆਹੀ ਹੋਈ ਆਂ।
ਤੂੰ ਬੰਦਾ ਬਣ ਜਾ, ਬਣ ਜਾ, ਬੰਦਾ ਬਣ ਜਾ, ਬਣ ਜਾ, ਬੰਦਾ ਬਣ ਜਾ ਦਿਲਾਂ ਦੇ ਆ ਜਾਨੀਆਂ,
ਬਣ
ਮੈਂ ਤੇਰੇ ਨਾਲ ਵਿਆਹੀ ਹੋਈ ਆਂ।
ਮੈਂ ਤੇਰੇ ਨਾਲ ਵਿਆਹੀ।
ਸਮਾਪਤ। ਨਾ ਵਿੱਚ ਉਹ ਵੀ ਰੈਪ ਵੀ ਠੀਕ ਆ। ਹੂੰ
ਉਹ ਦੇਖਿਆ ਸੀ ਕਿ ਉਹ ਉਹ ਵੀ ਆਇਆ ਸੀ ਉਹ ਯਾਰ, ਇੱਕ ਬਾਬਾ ਜਿਹਾ ਆਇਆ ਸੀ ਵੀਰੇ, ਉਹਦੇ ਜ- ਜਾਗਰਣ ਤੇ ਬੰਬੀਹਾ ਫੁੱਲ ਲੈ
ਪਹਿਲੇ ਬਲੌਗ ਵਾਲਾ ਬੋਲ ਲਾ ਦੇ।
ਹਾਂ, ਵਿੱਚ ਉਹਨੇ ਰੈਪ ਵੀ ਲਾਇਆ ਸੀ
ਰੈਪ ਕੀਤਾ ਸੀਗਾ।
ਗਿਟਾਰ ਦਾ ਇਹਦਾ ਹੀ ਗੈਰੀ ਸੰਧੂ ਦਾ।
ਉਹ ਇੱਕ ਜਿਹੜੀ ਤੁਹਾਨੂੰ ਬਾਈ ਮੈਡਮ ਪਹਿਲਾਂ ਨਹੀਂ ਪੜਾਉਂਦੀ ਸੀ, ਉਹ ਵੀ ਕਵਾਲੀ ਘੈਂਟ ਗਾਉਂਦੀ ਸੀ ਹਨਾ, ਉਹ ਤਾਂ ਸਿਰੇ ਲਾਉਂਦੀ ਸੀ ਮੈਡਮ
ਜਾ ਨਹੀਂ ਜਾ, ਓਹੋ
ਜਿਹੜੀ ਪਹਿਲਾਂ ਸੀ।
ਯਾਰ। ਹਾਂ, ਉਹ ਤਾਂ ਹੁਣ ਤਾਂ ਮਿੱਠੀਆਂ ਮਿੱਠੀਆਂ ਹੀ ਹੈ, ਪਰ ਪਹਿਲਾਂ ਤਾਂ ਕਹਿਣਾ ਉਹ ਮਿੱਠਾ ਜਿਹਾ ਰੱਖ ਦੇ।
ਹੂੰ ਉਹ ਸਾਲਾ ਮੰਮੀ ਠੀਕ ਦਾ ਕਰਦਾ ਸੀ।
ਚਲੋ ਜਾ ਨਹੀਂ ਜਾ
ਚੱਲ ਬਈ ਜਾਨੀ ਜਾ
ਕਾਪੀ ਕਿਸੇ ਇਹ ਕਰਦੇ ਸੀ ਪੈਰ ਵਿੱਚ ਲੈ ਕੇ ਆਉਂਦੇ ਨੂੰ। ਜਾਨੀ ਜਾ ਤੂੰ ਗਹਿਰਾ ਸੰਗ ਲਾ,
ਲਾ ਤੇ ਸਾਡੀ ਪਰਵਾਹ
ਤੇ ਸਾਡੀ ਪਰਵਾਹ।
ਨਾ ਕਰੀ ਤੂੰ
ਜ਼ਰਾ।
ਹਾਂ, ਉਹ ਸੋਹਣਾ ਬਣ ਜਾਣਾ।
ਗੈਰੀ ਸੰਧੂ ਸਾਡੇ ਹੋਣਾ ਜਿੰਨੇ ਚਿਰ ਗੈਰੀ ਸੰਧੂ ਛਾਤੀ 'ਚ ਲੱਤਾਂ ਨਹੀਂ ਮਾਰਦਾ।
ਸਾਡੇ ਹੋਣਾ ਹੈ।
ਉਹ ਟੀਮ ਬਣਾ ਲਈ ਗੈਰੀ ਸੰਧੂ ਦਾ ਬਣਾਇਆ ਮਜ਼ਾਕ।
ਜਾ ਜਾ ਨੀ ਜਾ।
ਆ ਜਾ ਨੀ ਤੂੰ,
ਬਾਅਦ ਚੋਂ ਜਾਓ ਨੀ ਕੋਈ ਮੋੜ ਲਿਆ।
ਮੈਂ ਉਹ ਅਰਬੀ।
ਉਹ ਜਾਨੀ ਜਾ ਤੂੰ ਗਹਿਰਾ ਸੰਗ ਲਾ ਤੇ ਸਾਡੀ ਪਰਵਾਹ
ਕਿਆ ਬਾਤ
ਨਾ ਕਰੀ ਤੂੰ ਜ਼ਰਾ।
ਜਾ ਨੀ ਜਾ, ਜਾ ਨੀ ਜਾ ਨੀ ਜਾ,
ਨਾ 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 ਨਾ
ਇੱਥੇ ਲਾ ਜਾ ਨੀ ਜਾ।
ਵੇ ਕਾਤੇ ਜਾ,
ਜੀ। ਇਹ ਲਾਗੇ ਭੋਰਨ ਇਹਨਾਂ ਦਾ ਔਖਾ ਹੋ ਗਿਆ।
ਗਾਣਾ ਬਣ ਗਿਆ। ਵੇ ਕਾਤੇ ਜਾ ਨੀ ਜਾਨੀ ਕਾਤੇ ਜਾ।
ਉਹ ਕਰ ਜੋ ਆਣ ਦੋ।
ਉਹੀ ਅੱਖੀਆਂ ਉਹੀ ਸੁਰਮਾ, ਪਰ ਤੱਕਣ ਵਾਲੇ ਦੀ ਅੱਖ।
ਹੱਡੀ ਨਾ ਜਿੰਨਾ ਚਿਰ ਰਵਿੰਦਰ ਗਰੇਵਾਲ ਛਾਤੀ 'ਚ ਲੱਤਾਂ ਨਹੀਂ ਮਾਰਦਾ ਹੈ।
ਪਰ
ਤੇ
ਆ ਬਾਬਾ ਆ ਬਾਬਾ
ਤੱਕਣ ਵਾਲੀ ਦੀ।
ਇੱਕ ਮਿੰਟ ਹੁਣ
ਯਾਰ,
ਹੈਲੋ, ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਰੋਕੋ
ਸਤਿ ਸ੍ਰੀ ਅਕਾਲ ਜੀ।
ਸੋ ਬੇਨਤੀ ਇਹ ਆ ਵੀ ਅੱਜ
ਨਹੀਂ, ਪਹਿਲਾਂ ਤੁਸੀਂ ਇਹ ਦੱਸੋ, ਤੁਸੀਂ ਮੰਗਣੇ ਵਾਲੇ ਵਾਂ ਕਿਉਂ ਖੜੇ ਹੋ ਜੀ?
ਮੇਰਾ ਕੋਟ ਪਟ ਗਈ ਦਵਾ ਦੋ ਕੋਈ।
ਹੂੰ ਲੈ ਫਿਰ ਐਂ ਖੜ ਜਾਂਦੇ ਆ।
ਹਾਂਜੀ।
ਕੰਮ ਸਾਰਿਆ ਬਈ ਦੱਸ ਜੂਦਾ।
ਵੱਡੇ ਵੱਡੇ ਭਾਈ, ਸਤਿ ਸ੍ਰੀ ਅਕਾਲ। ਠੀਕ ਆ, ਓਕੇ ਆ
ਹਾਂ
ਬਣ ਗਿਆ ਆਰਡਰ ਕੀ ਸਟਾਰਟ।
ਸਾਲਾ ਵੀ
ਉਸਤਾਦ।
ਤੇ ਅੱਜ ਕਿੰਨਵਾਂ ਸੀਗਾ?
ਡਰੇ।
ਪਤਾ ਨਹੀਂ, ਪਤਾ ਨਹੀਂ ਕਹਿਣਾ ਡੇ ਅੱਜ।
ਅੱਜ ਉੱਨੀਵਾਂ ਵਲੌਗ ਸੀ ਮੇਰੇ ਹਿਸਾਬ ਨਾਲ। ਤੇ ਬਾਕੀ ਦੇਖੋ ਜੀ, ਦੇਖੋ ਜੀ।
ਹੁਣ ਤੁਹਾਨੂੰ ਵੀਡੀਓ ਦੇ ਵਿੱਚ ਹੀ ਫਰਕ ਕੁਆਲਿਟੀ ਆਊਗੀ।
ਦੇਖੋ ਜੀ।
ਹਾਂ
ਹਾਂ
ਵੀਡੀਓ 'ਚ ਹੁਣ ਆਪਾਂ ਆ ਗਏ, ਵੀਡੀਓ ਕੁਆਲਿਟੀ ਆਊਗੀ, ਐਡੀਟਿੰਗ ਦੀ ਵੀ ਕੁਆਲਿਟੀ ਆਊ।
ਹਾਂ ਆ ਹੁਣ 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 ਉਸਤਾਦ ਜੀ ਆ ਗਏ ਹੈ।
ਹਾਂ ਉਸਤਾਦ ਜੀ ਨੇ ਮੈਂ ਸਿੱਖਿਆ ਹੈ ਨਾ, ਤੂੰ ਆ।
ਪਹਿਲਾਂ ਮੈਂ ਪਹਿਲਾਂ ਮੈਂ ਪਹਿਲਾਂ ਪਹਿ-
ਜੇ ਕੱਲ ਕਰਾ ਨੂੰ ਐਡੀਟਿੰਗ ਕੋਈ ਗਲਤੀ ਹੁੰਦੀ ਤਾਂ ਆਪਾਂ ਤੈਨੂੰ ਵੜਦਾ ਆਪਾਂ ਸਿੱਖਿਆ।
ਉਹ ਖੜਾ ਹੀ ਜਿਹੜਾ ਉਹ ਪਹਿਲਾਂ ਹੀ ਹੱਥ ਜੋੜੀ ਜਾਂਦਾ ਤਾਂ ਹੀ।
ਪਹਿਲਾਂ ਮੈਂ ਇਕੱਲਾ ਕਾਲਾ ਸੀ, ਇੱਕ ਹੋਰ ਰਲ ਗਿਆ।
ਹੁਣ ਮੱਖੀਆਂ ਡਿਵਾਈਡ ਕਰਤੀਆਂ ਅਸੀਂ।
ਇੱਕ ਕਾਲਾ ਤੇ ਦੂਜਾ ਗੋਰਾ, ਰੰਗ ਦੁਨੀਆ ਤੇ ਦੋਏ।
ਹੂੰ ਹੂੰ
ਤਿੰਨ ਨੇ।
ਮੇਰਾ
ਤੈਨੂੰ ਨਿਕਾ ਵੀ ਆ।
ਪੂਰਾ ਵੀ ਹੈਗਾ।
ਕਾਲੇ ਰੰਗ ਦਾ ਯਾਰ
ਅਰੇ ਵੇ ਮੈਨੂੰ ਕੁੜੀਆਂ ਕਹਿੰਦੀਆਂ।
ਮੈਨੂੰ ਕੁੜੀਆਂ ਕਹਿੰਦੀਆਂ।
ਹਾਏ,
ਸੋ ਗਾਇਜ਼, ਇਹ ਤਾਂ ਚੱਲੀ ਜਾਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਸਾਡੇ ਬਲੌਗ ਦੇਖਦੇ ਹੋ। ਮਿਲਦੇ ਆ ਅਗਲੇ ਬਲੌਗ 'ਚ।
ਅਗਲੇ ਵਲੌਗ ਚ
ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ।
ਬੋਲ ਸਾਚੇ ਦਰਬਾਰ ਕੀ ਜੈ।
ਹਰ ਹਰ
ਮਹਾਦੇਵ
ਮਹਾਦੇਵ।
ਹਰ ਹਰ।
ਮਹਾਰਾਜ
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਕੀ ਫਤਿਹ।
ਫਤਿਹ।
ਫਤਿਹ।